ਮੇਰਾ ਨਾਮ ਨਰਿੰਦਰ ਕੁਮਾਰ, boxing coach, SGS Olympic stadium Sunam. ਤੇ ਸਾਡੀ ਬੱਚੀ ਹੁਣ ਇੱਕ ਜੂਨੀਅਰ ਸਟੇਟ ਹੋਈ ਸੀਗੀ ਮਲੇਰਕੋਟਲਾ ਰੋਹੀੜਾ ਵਿਖੇ, ਜਿੱਥੇ ਇਹਨੇ 50 52 weight ਵਿੱਚ ਆਪਣਾ ਸਿਲਵਰ ਮੈਡਲ ਪ੍ਰਾਪਤ ਕੀਤਾ ਅਤੇ ਇਸ ਬੱਚੀ ਨੂੰ ਨੈਸ਼ਨਲ ਵਾਸਤੇ ਵੀ ਸਿਲੈਕਟ ਕੀਤਾ ਗਿਆ ਹੈ। ਤੇ ਇਸ ਤੋਂ ਪਹਿਲਾਂ ਵੀ ਇਹਨੇ ਕਈ ਮੈਡਲ ਪ੍ਰਾਪਤ ਕੀਤੇ ਨਾ। ਤੇ ਹੁਣ ਆ ਰਹੇ ਬੱਚੇ ਆਉਣ ਵਾਲੇ ਟਾਈਮ 'ਚ ਇਹ ਓਲੰਪਿਕ ਦੀਆਂ ਉਮੀਦਾਂ ਰੱਖਦੀ ਹੈ।
ਤੇ ਸਰ, ਤੁਸੀਂ ਹੋਰ ਜਿਹੜੇ ਬੱਚੇ ਨੇ, ਮਾਪੇ ਇਸ ਵਕਤ ਤੁਹਾਨੂੰ ਘਰੇ ਬੈਠਿਆਂ ਨੂੰ ਦੇਖ ਰਹੇ ਨੇਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਬੱਚੀ ਦੀ ਪ੍ਰਾਪਤੀ ਦੇ ਬਾਰੇ?
ਅਸੀਂ ਕਹਿੰਦੇ ਹਾਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ 'ਚ ਭੇਜੋ, ਕਿਉਂਕਿ ਗਰਾਊਂਡ ਵਿੱਚ ਆ ਕੇ ਬੱਚਾ ਮਿਹਨਤ ਕਰਕੇ ਕੁਝ ਪ੍ਰਾਪਤ ਕਰ ਸਕਦਾ, ਘਰ ਬੈਠੇ ਕੁਝ ਨਹੀਂ ਹੁੰਦਾ। ਇਸ ਲਈ ਅਸੀਂ ਕਹਿੰਦੇ ਵੱਧ ਤੋਂ ਵੱਧ ਬੱਚਿਆਂ ਨਾਲ ਜੁੜ ਕੇ ਪੇਰੈਂਟਸ ਆਪਣੇ ਬੱਚਿਆਂ ਨੂੰ ਪ੍ਰੈਕਟਿਸ ਦੌਰਾਨ ਉਹਨਾਂ ਨੂੰ ਮਿਹਨਤ ਕਰਾਉਣ ਅਤੇ ਆਪਣਾ ਪ੍ਰਾਪਤੀਆਂ ਮੈਡਲ ਪ੍ਰਾਪਤ ਕਰ।
ਆਪਣੀ ਇਸ ਪ੍ਰਾਪਤੀ ਦੇ ਉੱਪਰ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸੰਜੀਤ ਕੌਰ ਹੈ, ਡਾਟਰ ਆਫ ਹਰਦੀਪ ਸਿੰਘ। ਮੈਂ ਆਪਣੇ ਕੋਚ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਮੈਨੂੰ ਇੰਨੀ ਪ੍ਰੈਕਟਿਸ ਕਰਵਾਈ, ਵੀ ਇਸ ਮੁਕਾਮ ਤੱਕ ਪਹੁੰਚਾਇਆ। ਹਜੇ ਤਾਂ ਮਤਲਬ ਹੋਰ ਅੱਗੇ ਜਾਣਾ ਚਾਹੁੰਦੇ ਹਾਂ। ਆਪਣੇ ਕੋਚ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਮੈਨੂੰ ਇੰਨੀ ਪ੍ਰੈਕਟਿਸ ਕਰਵਾਈ। ਮੈਂ ਨੈਸ਼ਨਲ ਕੈਂਪ ਵਾਸਤੇ ਸਿਲੈਕਟ ਹੋਈ ਹਾਂ, ਇਸ ਲਈ ਮੈਂ ਆਪਣੇ ਕੋਚ ਦਾ ਧੰਨਵਾਦ ਕਰਦੀ ਹਾਂ।
ਤੇ ਬੇਟਾ, ਘਰ ਬੈਠੇ ਤੁਹਾਨੂੰ ਬੀਬੀਆਂ ਲੜਕੀਆਂ ਦੇਖ ਰਹੀਆਂ ਨੇ ਬਹੁਤ ਜ਼ਿਆਦਾ, ਤੇ ਉਹਨਾਂ ਤੁਸੀਂ ਲੜਕੀਆਂ ਨੂੰ ਤੇ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਗਰਾਊਂਡ ਆਓ, ਪ੍ਰੈਕਟਿਸ ਕਰੋ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ, ਇੰਡੀਆ ਦਾ ਨਾਮ ਰੋਸ਼ਨ, ਪੰਜਾਬ ਦਾ ਨਾਮ ਰੋਸ਼ਨ ਕਰੋ ਵੱਧ ਤੋਂ ਵੱਧ। ਹੋਰ ਵੀ।